ਹੈਂ, ਇਹ ਤਾਂ ਚੰਗੀ ਭਲੀ ਸੀ, ਇਹਨੂੰ ਕੀ ਹੋ ਗਿਆ? ਪਤਾ ਨਹੀਂ ਕਿਵੇਂ ਚੱਕਰ ਆ ਗਿਆ। ਪਤਾ ਨਹੀਂ ਇਹਨੂੰ ਕੀ ਹੋ ਗਿਆ, ਚੰਗੀ ਭਲੀ ਸੀ। ਹੈਂ, ਆਹ ਲਾਈਨਾਂ ਤਾਂ ਸਿੱਧੀਆਂ ਹੋਈਆਂ ਪਈਆਂ, ਇਹਦਾ ਮਤਲਬ ਇਹ ਤਾਂ ਗਈ। ਡਾਕਟਰ ਸਾਹਿਬ, ਡਾਕਟਰ ਸਾਹਿਬ, ਆਹ ਕੀ ਹੋ ਗਿਆ? ਜਲਦੀ ਆ ਜਾਓ ਡਾਕਟਰ ਸਾਹਿਬ। ਮੈਡਮ।
ਕੀ ਹੋਇਆ?
ਹੋਣਾ ਕੀ ਆ ਜੀ, ਆ ਦੇਖੋ ਲਾਈਨਾਂ ਜੀਆਂ ਸਿੱਧੀਆਂ ਹੋ ਗਈਆਂ, ਮੈਨੂੰ ਲੱਗਦਾ ਇਹ ਤਾਂ ਗਈ।
ਵੇ ਕਿੱਥੇ ਸਿੱਧੀਆਂ ਹੋ ਗਈਆਂ? ਹਜੇ ਤਾਂ ਮਸ਼ੀਨ ਦੀ ਤਾਰ ਲਾਈ ਵੀ ਨਹੀਂ।
No, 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 no.
ਮੈਥੋਂ ਨਹੀਂ ਆਟਾ ਗੁੰਨਿਆ ਜਾਂਦਾ, ਮੈਨੂੰ ਤਾਂ ਆਟਾ ਗੁੰਨਣ ਵਾਲੀ ਮਸ਼ੀਨ ਲੈ ਕੇ ਦਿਓ, ਹੱਥ ਦੁਖਦੇ ਨੇ ਮੇਰੇ ਤਾਂ ਆਟਾ ਗੁੰਨਦੀ ਦੇ।
ਹੱਥ ਦੁਖਦੇ ਨੇ? ਫਿਰ ਤੂੰ ਐਂ ਕਰ, ਜਿਹਦੇ ਤੇ ਤੈਨੂੰ ਸਭ ਤੋਂ ਵੱਧ ਗੁੱਸਾ ਆਉਂਦਾ ਨਾ, ਆਟੇ ਨੂੰ ਉਹ ਸਮਝ ਕੇ ਗੁੰਨ।
ਫਿਰ ਤਾਂ ਮੈਂ ਇਹਨੂੰ ਆਪਦੀ ਨਾ ਸੱਸ ਸਮਝ ਕੇ ਗੁੰਨੂ। ਆਜੋ ਭਾਜੀ, ਆਜੋ, ਬੈਠੋ।
ਉਹ ਆਪ ਨਹੀਂ ਦਿਖਦਾ, ਕਿੱਥੇ ਹੈ?
ਇੱਥੇ ਹੀ ਨੇ। ਆ ਪਾਣੀ ਲੈ ਕੇ ਆਇਓ, ਨਾਲ ਫਿਰ ਚਾਹ ਵੀ ਬਣਾਉਣੀ ਹੈ ਭਾਜੀ ਵਾਸਤੇ। ਭਾਜੀ, ਤੁਸੀਂ ਵੀ ਵਿਆਹ ਵੂ ਕਰਾ ਲੈਂਦੇ, ਊਈਂ ਹੁਣ ਤੱਕ ਛੜੇ ਤੁਰੇ ਫਿਰਦੇ ਹੋ।
ਉਹ ਬਸ ਐਵੇਂ ਹੀ।
ਬਸ ਐਵੇਂ ਕਿਉਂ? ਅੱਜ ਤਾਂ ਤੁਹਾਨੂੰ ਦੱਸਣਾ ਪੈਣਾ ਹੈ ਵੀ ਤੁਸੀਂ ਵਿਆਹ ਕਿਉਂ ਨਹੀਂ ਕਰਾਇਆ।
ਲੈ ਫਿਰ ਅੱਜ ਦੱਸ ਏ ਦਿੰਨਾ। ਪਹਿਲਾਂ ਤਾਂ ਮੈਂ ਵਿਆਹ ਕਰਾਉਣ ਦਾ ਪੂਰਾ ਮਨ ਬਣਾ ਲਿਆ ਸੀ।
ਅੱਛਾ, ਨਾ ਫਿਰ ਕਰਾਇਆ ਕਿਉਂ ਨਹੀਂ?
ਕਰਾਉਣਾ ਕੀ ਸੀ, ਇਹਦੀ ਹਾਲਤ ਦੇਖ ਕੇ ਮਨ ਬਦਲ ਲਿਆ।
No, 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 no.
ਸਰਬੀ, ਟਾਈਮ ਕਿੰਨਾ ਹੋਇਆ?
2 ਵੱਜ ਗਏ ਭਾਜੀ।
2 ਵਜੇ ਦਾ ਪਤਾ, ਹਾਂ, ਇਹ ਨਹੀਂ ਪਤਾ ਕਿ ਲੰਚ ਟਾਈਮ ਹੋ ਗਿਆ। ਰੋਟੀ ਬਣਾ ਲਓ, ਕੁਝ ਕਰ ਲਓ।
ਨਾ ਹੁਣ ਤਾਂ 11 ਵਜੇ ਤੁਸੀਂ ਨੇ ਬ੍ਰੇਕਫਾਸਟ ਕੀਤਾ ਸੀ ਭਾਜੀ, ਐਡੀ ਛੇਤੀ ਲੰਚ ਨੂੰ ਕੀ ਹੋਇਆ? ਨਾਲੇ ਆਹ ਖਾ ਖਾ ਕੇ ਐਡਾ ਢਿੱਡ ਤੌੜੇ ਵਰਗਾ ਕਰ ਰੱਖਿਆ।
ਉਹ ਜਿਹੜਾ ਖਾਊ ਉਹਦਾ ਢਿੱਡ ਤੌੜੇ ਵਰਗਾ ਹੋਊ, ਤੁਹਾਡੇ ਵਾਂਗੂ ਤਾਂ ਨਹੀਂ। ਇੱਕ ਉਹ ਦੇਖ ਲੈ, ਇਹਦੇ ਕੋਲ ਆਪਣੇ ਵਾਲ ਏ ਲੋਟ ਨਹੀਂ ਆਉਂਦੇ, ਜਾਂ ਦੇਖੋ ਆਪਣੇ ਵਾਲਾਂ ਨੂੰ ਤੇਲ ਏ ਲਾਉਂਦਾ ਰਹਿੰਦਾ।
ਉਹ ਭਾਜੀ, ਜਿਹਦੇ ਸਿਰ ਤੇ ਵਾਲ ਹੋਣਗੇ ਉਹੀ ਤੇਲ ਲਾਊ, ਹੋਰ ਗੰਜੇ ਥੋੜੀ ਟਿੰਡ ਚੋਪੜਨਗੇ।
No, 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 no.
ਇਸ ਵਾਰੀ ਨਾ ਤੁਸੀਂ ਮੇਰੇ ਬਰਥਡੇ ਤੇ ਮੈਨੂੰ ਕੋਈ ਇਹੋ ਜਿਹੀ ਚੀਜ਼ ਲੈ ਕੇ ਦਿਓ ਜਿਹੜੀ ਲੱਖ ਰੁਪਏ ਦੀ ਹੋਵੇ।
ਲੱਖ ਦੀ ਤਾਂ ਫਿਰ ਲਾਹਨਤ ਹੁੰਦੀ ਆ। ਕਿੱਥੇ ਚੱਲੀ ਆ?
ਮੈਂ ਬਾਜ਼ਾਰ ਚੱਲੀ ਆ, ਤੁਸੀਂ ਕੁਝ ਮੰਗਵਾਉਣਾ ਤਾਂ ਨਹੀਂ?
ਜੇ ਕਿਤੇ ਖੁਸ਼ੀ ਮਿਲੇ ਤਾਂ ਲੈ ਆਈਂ, ਜੇ ਕਿਤੇ ਸਕੂਨ ਮਿਲੇ ਤਾਂ ਲੈ ਆਈਂ, ਜੇ ਕਿਤੇ ਰਾਤ ਦੀ ਨੀਂਦ ਮਿਲੇ ਤਾਂ ਲੈ ਆਈਂ।
ਤੁਸੀਂ ਸਿੱਧਾ ਕਹੋ ਵੀ ਪਊਆ ਲਿਆਵਾਂ ਕਿ ਅਧੀਆ?
ਜੇ ਹੁਣ ਲੈਣ ਹੀ ਲੱਗੀ ਆ ਤਾਂ ਬੋਤਲ ਹੀ ਲੈ ਆਈਂ।